ਪੰਜਾਬ ਦੇ ਨਾਲ ਜੁੜੀ ਹੋਈ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਪੰਜਾਬ ਪੁਲਿਸ ਨੇ ਇੱਕ ਵੱਡਾ ਐਕਸ਼ਨ ਕੀਤਾ ਹੈ ਕਿਸਾਨਾਂ ਦੇ ਉੱਤੇ ਜੋ ਕਿਸਾਨ ਮੋਰਚੇ ਲੱਗੇ ਹੋਏ ਸੀ ਸ਼ੰਭੂ ਔਰ ਖਨੋਰੀ ਦੇ ਉੱਤੇ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਹਟਾ ਦਿੱਤਾ ਗਿਆ। ਇਸ ਵਕਤ ਕਿਸ ਤਰੀਕੇ ਦੀਆਂ ਤਸਵੀਰਾਂ ਨੇ ਜੋ ਪਿਛਲੇ 1 ਘੰਟੇ ਦੇ ਵਿੱਚ ਡੇਢ ਘੰਟੇ ਦੇ ਵਿੱਚ ਜੋ ਕੁਝ ਹੋਇਆ ਸਾਰਾ ਕੁਝ ਤੁਹਾਨੂੰ ਇਸ ਘਟਨਾਕਰਮ ਜੋ ਕੁਝ ਹੁਣ ਤੱਕ ਹੋਇਆ ਇਸ ਲਾਈਵ ਦੇ ਵਿੱਚ ਅਸੀਂ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਅੱਜ ਮੀਟਿੰਗ ਰੱਖੀ ਗਈ ਸੀ ਕਿਸਾਨਾਂ ਦੀ ਕੇਂਦਰ ਦੇ ਨਾਲ ਤੇ ਜਦੋਂ ਕਿਸਾਨ ਗਏ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਵੀ ਹੋਈ ਮੀਟਿੰਗ ਤੋਂ ਜਦੋਂ ਚੰਡੀਗੜ੍ਹ ਤੋਂ ਵਾਪਸ ਆ ਰਹੇ ਸੀ ਤੇ ਜਿਵੇਂ ਹੀ ਪੰਜਾਬ ਦੇ ਅੰਦਰ ਐਂਟਰ ਹੁੰਦੇ ਨੇ ਤਾਂ ਪੰਜਾਬ ਪੁਲਿਸ ਦੋ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲੈ ਲੈਂਦੀ ਹੈ ਜੋ ਉਹ ਉਹ ਕਿਸਾਨ ਆਗੂ ਨੇ ਜੋ ਕਿ ਲੀਡ ਕਰ ਰਹੇ ਸੀਗੇ ਸ਼ੰਭੂ ਮੋਰਚੇ ਨੂੰ ਔਰ ਖਨੋਰੀ ਮੋਰਚੇ ਨੂੰ ਲੀਡ ਕਰ ਰਹੇ ਸੀ ਤੇ ਦੋਨਾਂ ਨੂੰ ਹੀ ਡਿਟੇਨ ਕਰ ਲਿੱਤਾ ਜਾਂਦਾ ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਡੀ ਸੰਖਿਆ ਦੇ ਵਿੱਚ ਪਹੁੰਚਦੀ ਹੈ ਸ਼ੰਭੂ ਮੋਰਚੇ ਦੇ ਉੱਤੇ ਔਰ ਖਨੋਰੀ ਮੋਰਚੇ ਦੇ ਉੱਤੇ ਤੇ ਫਿਰ ਕਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਜਾਂਦੀ ਹੈ ਜੋ ਬੱਸਾਂ ਦੇ ਵਿੱਚ ਭਰ-ਭਰ ਕੇ ਕਿਸਾਨਾਂ ਨੂੰ ਬਿਠਾਇਆ ਜਾਂਦਾ ਤੇ ਉਹਨਾਂ ਨੂੰ ਵੀ ਹਿਰਾਸਤ ਵਿੱਚ ਲੈ ਲਿੱਤਾ ਜਾਂਦਾ ਤੇ ਉਸ ਤੋਂ ਬਾਅਦ ਚੱਲਦਾ ਬਲਡੋਜ਼ਰ ਐਕਸ਼ਨ ਬਲਡੋਜ਼ਰ ਐਕਸ਼ਨ ਹੁੰਦਾ ਔਰ ਜੋ ਸ਼ੰਭੂ ਔਰ ਖਨੋਰੀ ਦੇ ਵਿੱਚ ਜਿੰਨੀ ਵੀ कंस्ट्रक्शन ਕੀਤੀ ਹੁੰਦੀ ਹੈ ਜਾਨੀ ਕਿ ਜੋ ਤੰਬੂ ਵਗੈਰਾ ਕੀਤੇ ਹੁੰਦੇ ਆ ਆਰਜੀ ਕੰਸਟਰਕਸ਼ਨ ਇਹ ਕੋਈ ਪਰਮਾਨੈਂਟ ਨਹੀਂ ਹੈ ਉਹਨਾਂ ਨੂੰ ਵੀ ਢਾ ਦਿੱਤਾ ਜਾਂਦਾ ਹੈ ਤਾਂ ਜ਼ਬਰਦਸਤ ਇਸ ਵਕਤ ਦੀਆਂ ਤਸਵੀਰਾਂ ਆ ਰਹੀਆਂ ਨੇ ਕਿਸ ਤਰੀਕੇ ਦੇ ਨਾਲ ਪਹਿਲਾਂ ਆਗੂਆਂ ਨੂੰ ਜੋ ਹੈ ਡਿਟੇਨ ਕੀਤਾ ਗਿਆ ਡਿਟੇਨ ਕਰਨ ਤੋਂ ਬਾਅਦ ਜੋ ਕਿਸਾਨ ਬੈਠੇ ਸੀ ਧਰਨੇ ਉੱਤੇ ਉਹਨਾਂ ਨੂੰ ਧਰਨੇ ਦੇ ਉੱਤੋਂ ਵੀ ਉਠਾ ਦਿੱਤਾ ਗਿਆ ਤਾਂ ਇਸ ਵਕਤ ਸਾਡੇ ਨਾਲ ਜੁੜੇ ਹੋਏ ਨੇ ਐਡਵੋਕੇਟ ਅੰਗਰੇਜ਼ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਨੇ ਜੋ ਕਿ ਪਿਛਲੇ ਕਾਫੀ ਸਮੇਂ ਤੋਂ ਕਿਸਾਨਾਂ ਦੇ ਨਾਲ ਜੋ ਕਿਸਾਨਾਂ ਦੇ ਮੁੱਦੇ ਨੇ ਉਹਨਾਂ ਨੂੰ ਪ੍ਰਮੁਖਤਾ ਦੇ ਨਾਲ ਚੱਕ ਰਹੇ ਸੀਗੇ ਤੇ ਇਸ ਮਾਮਲੇ ਹਾਈ ਕੋਰਟ ਔਰ ਸੁਪਰੀਮ ਕੋਰਟ ਤੱਕ ਵੀ ਲੈ ਕੇ ਗਏ ਸੀਗੇ ਅ ਅੰਗਰੇਜ਼ ਸਿੰਘ ਜੀ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਪੀਟੀਸੀ ਨਿਊਜ਼ ਦੇ ਉੱਤੇ ਔਰ ਅਸੀਂ ਇਹ ਜਾਨਣਾ ਚਾਹਾਂਗੇ ਕਾਰਵਾਈ ਦਾ ਤੁਹਾਨੂੰ ਪਤਾ ਚੱਲ ਗਿਆ ਹੋਵੇਗਾ ਇਸ ਤੋਂ ਬਾਅਦ ਅੱਗੇ ਹੁਣ ਕੀ ਹੋ ਸਕਦਾ ਕਿਸ ਦੇ ਉੱਤੇ ਗਾਜ ਡਿੱਗ ਸਕਦੀ ਹੈ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਧੰਨਵਾਦ ਜੀ ਜਿਵੇਂ ਕਿ ਮੀਡੀਆ ਰਿਪੋਰਟਸ ਦੇ ਉੱਤੇ ਤੁਹਾਡੇ ਵੱਲੋਂ ਇਹ ਜਾਣਕਾਰੀ ਮਿਲ ਚੁੱਕੀ ਹੈ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਕਾਰਵਾਈ ਚੱਲ ਰਹੀ ਹੈ ਜੀ ਮੈਂ ਇੱਕ ਗੱਲ ਤੇ ਤੁਹਾਡਾ ਧਿਆਨ ਦੱਸਣਾ ਚਾਹੂੰਗਾ ਕਿ 24 ਜੁਲਾਈ 2024 ਜੀ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਾਡੇ ਵੱਲੋਂ ਮਾਨਯੋਗ ਹਾਈ ਕੋਰਟ ਦੀ ਕੋਰਟ ਵਿਖੇ ਕੇਸ ਪਾਇਆ ਗਿਆ ਸੀ ਕਿ ਜੋ ਰਸਤਾ ਹੈ ਜੀ ਉਹ ਖੋਲਿਆ ਜਾਵੇ ਤਾਂ ਕਿ ਕਿਸਾਨ ਅੱਗੇ ਜਾ ਸਕਣ ਤੇ ਕਿਸੇ ਨੂੰ ਵੀ ਰਸਤਾ ਰੋਕਣ ਦੀ ਕੋਈ ਮਤਲਬ ਕੋਈ ਵੀ ਰੋਕ ਨਹੀਂ ਸਕਦਾ ਜੀ ਉਸ ਤੋਂ ਬਾਅਦ ਸਾਡੇ ਕੇਸ ਨੂੰ ਸੁਣਦੇ ਹੋਏ 10 ਜੁਲਾਈ ਨੂੰ ਆਰਡਰ ਹੋਇਆ ਸੀ ਕਿ ਜੋ ਹਰਿਆਣਾ ਸਰਕਾਰ ਹੈ ਉਹ ਬਾਰਡਰ ਖੋਲੂਗੀ ਤਾਂ ਕਿ ਫ੍ਰੀ ਮੂਵਮੈਂਟ ਹੋ ਸਕੇ ਉਸ ਤੋਂ ਬਾਅਦ ਹਰਿਆਣਾ ਸਰਕਾਰ ਕੁਸ਼ਾਰ ਮੇਕ ਤੋਂ ਕਲਿਸਟੋ ਜਨਰਲ ਐਡਵੋਕੇਟਸ ਆਫ ਥਰੂ ਸੁਪਰੀਮ ਕੋਰਟ ਅਪਰੋਚ ਕਰਦੀ ਹੈ ਉੱਥੇ ਜਿਹੜਾ ਮੈਂ ਤੁਹਾਨੂੰ ਆਰਡਰ ਪੜ੍ਹ ਕੇ ਸੁਣਾਉਣਾ ਚਾਹੁੰਦਾ ਹੈ 24 ਜੁਲਾਈ 2024 ਦਾ ਆਰਡਰ ਹੈ ਜੀ ਐਟ ਸੱਚ ਟਾਈਮ ਇਟ ਇਜ਼ ਡਾਇਰੈਕਟਿਡ ਥੈਟ ਸਟੇਟਸ ਸੂ ਸ਼ਲ ਬੀ ਮੇਨਟੇਨਡ ਸੋ ਥੈਟ ਨੋ ਅਨਟੂਵਰਡ ਇਨਸੀਡੈਂਟ ਟੇਕਸ ਪਲੇਸ ਐਟ ਦਾ ਸ਼ੰਗੂਬਗ ਹੂੰ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਇਹ ਹੈ ਕਿ ਉਦੋਂ ਤੱਕ ਕੀ ਸਟੇਟਸ ਕੋ ਰੱਖਿਆ ਜਾਵੇ ਕਿ ਦੇਵੇਂ ਦੀ ਸਥਿਤੀ ਹੈ ਉਮੀਦੀ ਸਥਿਤੀ ਬਰਕਰਾਰ ਰੱਖੀ ਜਾਵੇ ਕਿ ਕਿਸਾਨ ਬੈਠੇ ਨੇ ਤਾਂ ਉਹਨਾਂ ਨੂੰ ਬੈਠੇ ਰਹਿਣ ਦਿੱਤਾ ਜਾਵੇ ਤੇ ਜੇ ਬਾਰਡਰ ਬੰਦ ਹੈ ਤਾਂ ਬਾਰਡਰ ਬੰਦ ਰੱਖਿਆ ਜਾਵੇ ਜੀ ਤੇ ਇਹ ਆਰਡਰ 24 ਜੁਲਾਈ 2024 ਦਾ ਆਖੜੇ ਉਸ ਤੋਂ ਬਾਅਦ ਹਲੇ ਤੱਕ ਕੀ ਸਟੇਟਸ ਕੋ ਸੇਮ ਚੱਲ ਰਿਹਾ ਨਾ ਹੈ ਇੰਟ ਸਟੇਟ ਟੁੱਟੀ ਹੈ ਕਿਸੇ ਵੀ ਪੱਖੋਂ ਜੀ ਤੇ ਪਿਛਲੇ ਦਸੰਬਰ ਚ ਵੀ ਤੁਸੀਂ ਵੇਖਿਆ ਜੇ ਤੋ ਡੱਲੇਵਾਲ ਸਾਹਿਬ ਭੁਖ ਹੜਤਾਲ ਦੇ ਬੈਠੇ ਸੀਗੇ ਸਪਰੀਮ ਕੋਰਟ ਨੇ ਦਸੰਬਰ ਦੇ ਵਿੱਚ ਹੀ ਇਸ ਕੇਸ ਦੀਆਂ 7 ਫੈਸਲੇ ਸੁਣਵਾਈਆਂ ਕੀਤੀਆਂ ਗਈਆਂ। ਬਿਲਕੁਲ। ਸਪਰੀਮ ਕੋਰਟ ਦਾ ਪਹਿਲੇ ਦਿਨ ਤੋਂ ਇਹ ਵਿਊ ਸੀਗਾ ਕਿ ਤੁਸੀਂ ਫੋਰਸ ਯੂਜ਼ ਨਹੀਂ ਕਰਨੀ। ਓਕੇ। ਨਾ ਤੁਸੀਂ ਕੋਈ ਹੜਤਾਲ ਖਲਵਾਉਣ ਲਈ ਫੋਰਸ ਯੂਜ਼ ਨਹੀਂ ਕਰਨੀ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਕੋਈ ਤੁਸੀਂ ਪਾਵਰ ਯੂਜ਼ ਨਹੀਂ ਕਰਨਾ। ਜੀ ਅੱਗੇ ਵੀ ਘੜੀ ਚਪਾ ਦੇਖੀਏ ਲੀਗੋ ਸੈਂਸ ਦੇਖੀਏ ਤਾਂ 24 ਜੁਲਾਈ 2024 ਦਾ ਆਰਡਰ ਅੱਜ ਪ੍ਰਿਵੈਲ ਕਰਦਾ ਹੈ ਬਿਲਕੁਲ ਜਿਹੜਾ ਕਿ ਸਪੈਸੀਫਿਕਲੀ ਕਹਿੰਦਾ ਕਿ ਤੁਸੀਂ ਕੋਈ ਵੀ ਐਕਸ਼ਨ ਨਹੀਂ ਲੈਣਾ ਆਰਡਰ ਦੇ ਵਿੱਚ ਜੀ ਕਿ ਕੋਈ ਅਨਟੂਵਰਡ ਇਨਸੀਡੈਂਟ ਹੋ ਜਾਏ ਓਕੇ ਤੇ ਮੇਰਾ ਮੰਨਣਾ ਇਹ ਹੈ ਕਿ ਇਸ ਇਹ ਕਾਰਵਾਈ ਪੰਜਾਬ ਸਰਕਾਰ ਦੀ ਸੁਪਰੀਮ ਕੋਰਟ ਦੇ ਆਰਡਰ ਦੀ ਵਾਇਲੇਸ਼ਨ ਹੈ ਜੀ ਤੇ ਕੱਲ ਨੂੰ ਇਹ ਇਸ ਕਾਰਵਾਈ ਲਈ ਉਹਨਾਂ ਨੂੰ ਕੰਟੈਂਪਟ ਦਾ ਕੰਟੈਂਪਟ ਪ੍ਰोसीडिंगਾਂ ਦਾ ਸਾਹਮਣਾ ਕਰਨਾ ਪੈ ਸਕਦਾ ਜੀ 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 ਅੰਗਰੇਜ਼ ਸਿੰਘ ਜੀ ਅਸੀਂ ਨਾਲ ਨਾਲ ਤੁਹਾਡੇ ਤੋਂ ਵੀ ਜਾਨਣਾ ਚਾਹੁੰਦੇ ਹਾਂ ਹੁਣ ਜਿਸ ਤਰੀਕੇ ਨਾਲ ਕੋਰਟ ਨੇ ਤਾਂ ਕਹਿ ਦਿੱਤਾ ਸੀ ਕਿ ਤੁਸੀਂ ਜੋ ਸਿਚੁਏਸ਼ਨ ਹੈ ਉਸ ਨੂੰ ਐਜ਼ ਇਟ ਇਜ਼ ਰੱਖਿਆ ਜਾਵੇ ਲੇਕਿਨ ਪੁਲਿਸ ਵੱਲੋਂ ਨਹੀਂ ਰੱਖਿਆ ਗਿਆ ਔਰ ਕੀ ਤੁਹਾਨੂੰ ਲੱਗਦਾ ਕਿ ਪੁਲਿਸ ਨੇ ਆਪਣੇ ਦਮ ਦੇ ਉੱਤੇ ਇਹ ਕਾਰਵਾਈ ਕੀਤੀ ਹੋਈ ਸਕਦੀ ਹੈ ਜਾਂ ਫਿਰ ਤੁਹਾਨੂੰ ਲੱਗਦਾ ਕਿ ਪੁਲਿਸ ਨੂੰ ਪਹਿਲਾਂ ਗਾਈਡ ਕੀਤਾ ਗਿਆ ਹੋਊਗਾ ਸਰਕਾਰਾਂ ਦੇ ਵੱਲੋਂ ਕਿਉਂਕਿ ਉਸ ਤੋਂ ਬਾਅਦ ਹੀ ਐਡਾ ਵੱਡਾ ਇਸ਼ੂ ਤੁਹਾਨੂੰ ਤੁਸੀਂ ਸਮਝਦੇ ਹੋ ਕਿੰਡਾ ਇਸ਼ੂ ਹੈ ਕੋਈ ਕੋਈ ਕਦੇ ਵੀ ਆਪਣੇ ਹੱਥ ਕੋਈ ਵੀ ਐਕਸ਼ਨ ਨਹੀਂ ਲੈ ਸਕਦੀ ਜੀ ਦੇਖੋ ਇਹਦੇ ਚੀਨੀ ਪੁਲਿਸ ਇਨਵੋਲਵ ਹੈ ਕੋਈ ਇੱਕ ਇਹ ਤਰ੍ਹਾਂ ਦੀ ਕਿਤੇ ਪੁਲਿਸ ਸਟੇਸ਼ਨ ਵੱਲੋਂ ਕੀ ਐਸਐਚਓ ਵੱਲੋਂ ਐਕਸ਼ਨ ਲਿਆ ਗਿਆ ਹੋ ਬਿਲਕੁਲ ਯਾਫਦਰ ਦਾ ਇਹ ਐਕਸ਼ਨ ਹੈ ਬੀਜੀਪੀ ਮਾਨੀਟਰਡ ਇਹ ਐਕਸ਼ਨ ਹੈ ਹਰ ਤੁਸੀਂ ਦੇਖਿਆ ਹੁਣ ਮਨਦੀਪ ਸਿੱਧੂ ਜੀ ਡੀਆਈਜੀ ਸਾਹਿਬ ਆਈਸਾ ਉੱਥੇ ਸੀਗੇ ਜੀ ਇਹ ਐਕਸ਼ਨ ਹੋਈ ਸਾ ਸਰਕਾਰ ਨੂੰ ਸਲਾਹ ਲੈ ਕੇ ਲੀਗਲ ਓਪੀਨੀਅਨ ਲੈ ਕੇ ਕਰਦੀਆਂ ਨੇ ਬਿਲਕੁਲ ਸਰ ਜੀ ਇਹ ਐਕਸ਼ਨ ਲੀਗਲ ਓਪੀਨੀਅਨ ਲੈਣ ਤੋਂ ਬਾਅਦ ਕੀਤਾ ਗਿਆ ਤਾਂ ਇਹ ਜਦੋਂ ਵੀ ਇਹ ਤਾਂ ਹੈ ਕਿ ਇਤਨਾ ਇਸੇ ਡਿਫਿਕਲਟੀ ਸਰਕਾਰ ਨੂੰ ਹੋ ਸਕਦੀ ਹੈ ਕੋਈ ਵੀ ਆਰਡਰ ਹੋਮ ਸੈਕਟਰੀ ਸਭ ਤੋਂ ਬਿਨਾ ਨਹੀਂ ਹੋ ਸਕਦਾ ਕੋਈ ਵੀ ਐਕਸ਼ਨ ਹੋਮ ਮਿਨਿਸਟਰ ਪਰਫਾਰਮੈਂਟ ਜਨਰਲ ਜਿਹੜੀ ਕਾਰਵਾਈ ਹੁੰਦੀ ਹੈ ਉਹਦੇ ਅਕੋਰਡਿੰਗ ਹੁੰਦਾ ਹਮਮ ਉਸ ਤੋਂ ਆਪਣੇ ਆਪ ਕਦੇ ਵੀ ਕੋਈ ਵੀ ਕਾਰਵਾਈ ਦਾ ਨਹੀਂ ਨਹੀਂ ਕਰ ਸਕਦੀ ਤੇ ਜੇ 24 ਜੁਲਾਈ 2024 ਦੇ ਆਰਡਰ ਨੂੰ ਧਿਆਨ ਤੋਂ ਬਿਨਾ ਰੱਖੇ ਹੋਏ ਇਸ ਕਾਰਵਾਈ ਕੀਤੀ ਗਈ ਹੈ ਤਾਂ ਆਉਣ ਵਾਲੇ ਸਮੇਂ ਚ ਪੰਜਾਬ ਸਰਕਾਰ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਆ ਸਕਦੀਆਂ ਜੀ ਜੀ ਸਰ ਜਿਸ ਤਰੀਕੇ ਨਾਲ ਇਹ ਆਰਡਰਸ ਨੂੰ ਬ੍ਰੀਚ ਕੀਤਾ ਗਿਆ ਵਾ ਉਹਨਾਂ ਨੂੰ ਤੋੜਿਆ ਗਿਆ ਵਾ ਆਰਡਰਸ ਨੂੰ ਇਸ ਤੋਂ ਬਾਅਦ ਹੁਣ ਜਿਸ ਤਰੀਕੇ ਨਾਲ ਤੁਸੀਂ ਵੀ ਲਗਾਤਾਰ ਕੋਰਟ ਦੇ ਵਿੱਚ ਪੈਰ ਵੀ ਕਰ ਰਹੇ ਸੀ ਨਿਗਰਾਨੀ ਰੱਖ ਰਹੇ ਸੀ ਕਿ ਕੇਸ ਕਿਵੇਂ ਸਟੈਪ ਵਾਈਜ਼ ਸਟੈਪ ਅੱਗੇ ਵਧ ਰਿਹਾ ਹੈ ਤਾਂ ਹੁਣ ਤੁਸੀਂ ਆਪਣੇ ਵੱਲੋਂ ਕੋਈ ਕੋਸ਼ਿਸ਼ ਕਰੋਗੇ ਕੋਰਟ ਦੇ ਵਿੱਚ ਜਾਣੀ ਹੈ ਤੁਸੀਂ ਜਿਨ੍ਹਾਂ ਦਾ ਕੇਸ ਅੱਗੇ ਲੜ ਰਹੇ ਸੀ ਉਹਨਾਂ ਨੂੰ ਹੀ ਅੱਗੇ ਆਣਾ ਪੈਣਾ ਵਾ ਪਹਿਲਾਂ ਦੇ ਕੋਈ ਇੱਕ ਨਾ ਜਿਹੜਾ ਬਾਬਾ ਕੀ ਸੀਗਾ ਪਬਲਿਕ ਇੰਟਰਸਟ ਲਿਟੀਗੇਸ਼ਨ ਜੀ ਜਿਹੜੇ ਏਦਾਂ ਦੇ ਕੇਸ ਹੁੰਦੇ ਨੇ ਜੋ ਕਿ ਲੋਕਾਂ ਦੇ ਹਿੱਤ ਦੇ ਵਿੱਚ ਲੜੇ ਜਾਂਦੇ ਉਹਨਾਂ ਵਿੱਚੋਂ ਕੋਈ ਵੀ ਬੰਦਾ ਪਟੀਸ਼ਨਰ ਬਣ ਸਕਦਾ ਓਕੇ ਇਹ ਕੰਟੈਂਪਟ ਪਟੀਸ਼ਨ ਇਸ ਆਰਡਰ ਦੇ ਖਿਲਾਫ ਕੋਈ ਵੀ ਵਿਅਕਤੀ ਕੋਈ ਵੀ ਪੰਜਾਬ ਦਾ ਜਿਹੜੀ ਕਿਤੇ ਵੀ ਪੰਜਾਬ ਤੋਂ ਕੋਈ ਵੀ ਦੇਸ਼ ਦਾ ਨਾਗਰਿਕ ਕੋਈ ਵੀ ਪਾਰ ਸਕਦਾ ਜੀ ਇਹ ਸਾਡੇ ਵੱਲੋਂ ਅਸੀਂ ਵੀ ਕੰਟੈਂਪਟ ਪ੍ਰੋਸੀਡਿੰਗ ਪਾਉਣ ਦੇ ਖਿਲਾਫ ਹਾਂ ਜਿਹੇ ਅਸੀਂ ਇਸ ਤੇ ਵਰਕ ਕਰ ਰਹੇ ਹਾਂ ਹੋ ਸਕਦੇ ਅਸੀਂ ਸਵੇਰੇ ਮੈਂਸ਼ਨ ਕਰੀਏ ਕਿ ਕਿਸ ਤਣ ਕੋ ਆਵਰ ਸੂਤ ਕਟੂਰ ਹੋ ਚੁੱਕੇ ਨੇ ਤੇ ਇਸ ਸਮੇਂ ਕੋਈ ਵੀ ਹੱਲ ਕੀਤਾ ਨਹੀਂ ਜਾ ਸਕਦਾ ਪਰ ਜੇਦੋ ਵੀ ਹੋਊਗੀ ਤਾਂ ਕੋਰਟ ਸੁਪਰੀਮ ਕੋਰਟ ਦੇ ਆਰਡਰ ਦੀ ਉਲੰਘਣਾ ਹੈ ਤਾਂ ਸਰਕਾਰ ਨੂੰ ਇੱਥੇ ਜਵਾਬ ਦੇਹੀ ਬਣੂਗੀ ਕਿ ਇਸ ਦੀ ਜ਼ਿੰਮੇਵਾਰੀ ਬਣੂਗੀ ਜਿਹਨੇ ਸੁਪਰੀਮ ਕੋਰਟ ਦੇ ਆਰਡਰਾਂ ਦੀ ਉਲੰਘਣਾ ਕੀਤੀ ਹੈ ਜੀ ਅੱਛਾ ਇੱਕ ਮੈਂ ਅੰਤਿਮ ਸਵਾਲ ਤੁਹਾਡੇ ਤੋਂ ਹੋਰ ਪੁੱਛਣਾ ਚਾਹੂੰਗਾ ਥੋੜਾ ਸਮਾਂ ਹੋਰ ਲਵਾਂਗਾ ਮੈਂ ਸਮਝਦਾ ਕਿ ਤੁਹਾਡਾ ਸਮਾਂ ਬੜਾ ਕੀਮਤੀ ਹੈ ਜਿਸ ਤਰੀਕੇ ਦੇ ਨਾਲ ਹੁਣ ਆਰਡਰਸ ਨੂੰ ਤਾਂ ਵਾਇਲਟ ਕਰ ਦਿੱਤਾ ਗਿਆ ਤਾਂ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਹੋ ਸਕਦੀ ਹੈ ਭਾਵੇਂ ਪੰਜਾਬ ਪੁਲਿਸ ਹੋਵੇ ਜਾਂ ਫਿਰ ਪੰਜਾਬ ਸਰਕਾਰ ਹੋਵੇ ਅਗਰ ਇਹ ਗਿਲਟੀ ਪਾਏ ਜਾਂਦੇ ਨੇ ਤਾਂ ਕਿਸ ਤਰੀਕੇ ਦੀ ਕਾਰਵਾਈ ਹੋ ਸਕਦੀ ਹੈ ਦੇਖੋ ਜੋ ਕੰਟੈਂਪਟ ਐਕਟ ਹੈ ਕੋਰਟਸ ਆਫ ਕੰਟੈਂਪਟ ਐਕਟ ਹੈ ਉਹਦੇ ਵਿੱਚ ਕੰਟੈਂਪਟਸ ਆਫ ਕੋਰਟ ਐਕਟ ਹੈ ਜਿਹਦਾ ਉਹਦੇ ਵਿੱਚ ਜਿੱਥੇ ਇਹ ਸਿਵਲ ਕੰਟੈਂਪਟ ਮੰਨਦੇ ਜਿੱਥੇ ਕਿਸੇ ਕੋਲ ਨੇ ਆਰਡਰ ਕੀਤਾ ਹੋਵੇ ਜੀ ਹਾਈ ਕੋਰਟ ਨੇ ਕਿ ਪਰ ਇਸ ਪ੍ਰਿੰ ਕੋਰਟ ਨੇ ਕਿ ਪਰ ਜੋ ਇੱਥੇ ਵੀ ਲੰਘਣਾ ਹੁੰਦੀ ਹੈ ਤਾਂ ਜੋ ਜ਼ਿੰਮੇਵਾਰ ਅਫਸਰ ਦੀ ਬਣਦੀ ਹੈ ਜੀ ਸੋ ਉਸ ਕੋਰ ਦੇ ਵਿੱਚ ਡੀਜੀਪੀ ਪੰਜਾਬ ਦੀ ਹੋ ਸਕਦੀ ਪੰਜਾਬ ਤੇ ਜੋ ਵੀ ਜ਼ਿੰਮੇਵਾਰ ਅਫਸਰ ਹੋਣਗੇ ਜਿਨ੍ਹਾਂ ਨੇ ਆਰਡਰਾਂ ਰੱਖਾਈ ਨੇ ਹੁਕਮ ਹੋਏ ਨੇ ਹਾਂ ਪਰ ਉਹਨਾਂ ਨੂੰ ਜੋ ਐਕਟ ਦੀ ਐਕਟ ਦੀ ਪ੍ਰੋਵੀਜ਼ਨ ਉਹਦੇ ਵਿੱਚ ਉਹਨਾਂ ਲਈ 6 ਮਹੀਨੇ ਤੱਕ ਸਜ਼ਾ ਹੋਣ ਦੀ ਪ੍ਰੋਵੀਜ਼ਨ ਹੈ ਓਕੇ ਤੇ ਉਸ ਉਸ ਤੋਂ ਬਾਅਦ ਕੋਰਟ ਕੋਈ ਵੀ ਜੁਰਮਾਨਾ ਸਰਕਾਰ ਤੇ ਕਿਸੇ ਵੀ ਤਰੀਕੇ ਦਾ ਕੁਝ ਵੀ ਲਗਾ ਸਕਦੀ ਹੈ ਕਿ ਤੁਸੀਂ ਆਰਡਰ ਦੀ ਲੰਘਣਾ ਕੀਤੀ ਹੈ ਪਰ ਜੇ ਇੱਕ ਜਨਰਲ ਤੌਰ ਤੇ ਦਿੱਤਾ ਜਾਵੇ ਤਾਂ ਕਿਸੇ ਵੀ ਕੋਰਟ ਦੇ ਆਰਡਰ ਦੀ ਲੰਘਣਾ ਕਰਨ ਦੇ 6 ਮਿੰਟ ਤੱਕ ਦਿੱਤਾ ਜਾਏ ਉਸ ਅਸਰ ਨੂੰ ਹੋ ਸਕਦੀ ਹੈ। ਉਸ ਸਰ ਜਿਸ ਤਰੀਕੇ ਨਾਲ ਹੁਣ ਡਿਟੇਨ ਕੀਤਾ ਗਿਆ ਹੈ ਵਾ ਜਗਜੀਤ ਸਿੰਘ ਢੱਲੇਵਾਲ ਨੂੰ ਔਰ ਸਰਵਨ ਸਿੰਘ ਪਨੇਰ ਨੂੰ ਉਹਨਾਂ ਨੂੰ ਵੀ ਹੁਣ ਛੱਡਣਾ ਪਊਗਾ ਜਾਂ ਕਿੰਨਾ ਸਮਾਂ ਆਪਣੇ ਕੋਲ ਰੱਖ ਸਕਦੀ ਹੈ ਪੁਲਿਸ? ਨਹੀਂ ਦੇਖੋ ਉਹ ਮਸਲਾ ਲੱਗ ਗਿਆ ਡਿਟੈਂਸ਼ਨ ਦਾ ਡਿਟੈਂਸ਼ਨ ਲਈ ਇੱਕ ਲੱਗ ਤੋਂ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੀ ਜਥੇਬੰਦੀ ਵੱਲੋਂ ਇੱਕ ਲੱਗ ਤੋਂ ਕਪਟੀ ਸੀ ਰਿਕਾਰਡ ਬਸ ਕਰਕੇ ਪਾਈ ਜਾ ਸਕਦੀ ਹੈ। ਜੀ ਕਿਹੜੇ ਕਾਨੂੰਨ ਰਾਹੀਂ ਕਿਹੜੇ ਐਫ ਆਈ ਆਰ ਰਾਹੀਂ ਕੇਸ ਰਾਹੀਂ ਉਹਨਾਂ ਨੂੰ ਡਿਟੇਨ ਕੀਤਾ ਗਿਆ? ਓਕੇ। ਇਹ ਕੰਨ ਕਰਨਾ ਸਵਧਾਨ ਦੇ ਉਲੰਘਣ ਚ ਹੂੰ ਨਾ ਪੰਜਾਬ ਸਰਕਾਰ ਨੂੰ ਕੋਈ ਨਾ ਕੋਈ ਇਸ ਦੇ ਸਬੰਧੀ ਕੋਈ ਜਵਾਬ ਦੇਣਾ ਪਊਗਾ ਪਰ ਇਹ ਗੱਲ ਹੈ ਕਿ ਸਾਡੇ ਵੱਲੋਂ ਨਹੀਂ ਜਿਹੜੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਲੀਡਰ ਨੁਮਾਇੰਦੇ ਜਿਹੜੇ ਕਟੇਨ ਕੀਤੇ ਗਏ ਨੇ ਜੀ ਕਿ ਉਹ ਹਾਈ ਕੋਰਟ ਨੂੰ ਕਰਨ ਜਿੱਤਾ ਹੈਗਰੀ ਸਕੋਰਟ ਦੀ ਪਟੀਸ਼ਨ ਨਹੀਂ ਮੂਵ ਕਰ ਸਕਦੇ ਕਿ ਸਰਕਾਰ ਦੇ ਜਵਾਬ ਲਈ ਇਹ ਬਣੂਗੀ ਅਸੀਂ ਕਿਹੜੇ ਕਾਰਨਾਂ ਕਰਕੇ ਕੀ ਇਹ ਲਾਫਲੀ ਕੀਤੇ ਨੇ ਅਨਲੋਫਲੀ ਕੀਤੇ ਬਾਤ ਵੀ ਗੱਲ ਹੈ ਕਿ ਲਾਅ ਪ੍ਰिवेंट ਕਰਨ ਲਈ ਕੀਤੇ ਨੇ ਕਿ ਪਟੀਸ਼ਨ ਨੂੰ ਰੋਕਣ ਲਈ ਕੀਤੇ ਨਹੀਂ ਤਾਂ ਕੋਈ ਕੁਝ ਅਲਸ ਪਰ ਸਿਰਫ ਅਸੀਂ ਸੀ ਸੁਪਰੀਮ ਕੋਰਟ ਦੇ ਆਰਡਰ ਦੀ ਗੱਲ ਕਰਨ ਤਾਂ ਕਲੀਅਰ ਕੱਟ ਵਾਇਓਲੇਸ਼ਨ ਹੈ ਜੀ ਜੀ ਬਹੁਤ ਬਹੁਤ ਸ਼ੁਕਰੀਆ ਸਰ ਪੂਰੀ ਜਾਣਕਾਰੀ ਦੇਣ ਦੇ ਲਈ ਤਾਂ ਇਸ ਤਰੀਕੇ ਨਾਲ ਸਾਡੇ ਨਾਲ ਐਡਵੋਕੇਟ ਅੰਗਰੇਜ਼ ਸਿੰਘ ਜੀ ਜੁੜੇ ਹੋਏ ਸੀ ਜਿਨ੍ਹਾਂ ਨੇ ਪੂਰੀ ਸਾਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਸਾਲ 2024 ਦਾ ਜੁਲਾਈ ਦਾ ਮਹੀਨਾ ਸੀਗਾ ਜਦੋਂ ਸੁਪਰੀਮ ਕੋਰਟ ਨੇ ਆਰਡਰ ਦੇ ਦਿੱਤੇ ਸੀ ਕਿ ਜੋ ਸਥਿਤੀ ਹੈ ਉਹ ਜਿਉਂ ਦੀ ਤਿਉਂ ਬਣਾ ਕੇ ਰੱਖੀ ਜਾਵੇ ਭਾਵੇਂ ਕਿਸਾਨ ਜਿੰਨੀ ਦੇਰ ਇੱਥੇ ਬੈਠਣਾ ਚਾਹੁੰਦੇ ਆ ਬੈਠੇ ਰਹਿਣਗੇ ਪੁਲਿਸ ਤੱਕੇ ਨਾਲ ਬਲ ਪ੍ਰਯੋਗ ਕਰਕੇ ਇਹਨਾਂ ਨੂੰ ਇੱਥੋਂ ਨਹੀਂ ਭੇਜ ਸਕਦੀ ਹਾਂ ਅਗਰ ਖੁਦ ਕਿਸਾਨ ਜਾਣਾ ਚਾਹਣ ਤਾਂ ਜਾ ਸਕਦੇ ਆ ਸਥਿਤੀ ਫਿਲਹਾਲ ਤਾਂ ਕਈ ਮਹੀਨਿਆਂ ਤੋਂ ਉਸੇ ਤਰੀਕੇ ਨਾਲ ਬਣੀ ਹੋਈ ਸੀ ਲੇਕਿਨ ਕੁਝ ਘੰਟੇ ਪਹਿਲਾਂ ਸਥਿਤੀ ਇਕਦਮ ਪਲਟ ਗਈ ਬਾਜ਼ੀ ਇਕਦਮ ਪਲਟ ਗਈ ਸਭ ਤੋਂ ਪਹਿਲਾਂ ਜੋ ਮੁੱਖ ਦੋ ਕਿਸਾਨ ਆਗੂ ਹੁੰਦੇ ਨੇ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਪੰਦੇੜ ਦੋਵਾਂ ਨੂੰ ਡਿਟੇਨ ਕਰ ਲਿੱਤਾ ਜਾਂਦਾ ਤੇ ਡਿਟੇਨ ਕਰਨ ਤੋਂ ਬਾਅਦ ਜੋ ਪੰਜਾਬ ਪੁਲਿਸ ਹੈ ਜੋ ਉਹਨਾਂ ਨੇ ਆਪਣੀ ਪੂਰੀ ਤਿਆਰੀ ਕੀਤੀ ਹੁੰਦੀ ਹੈ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਬੱਸਾਂ ਦੇ ਵਿੱਚ ਭਰਦੇ ਨੇ ਤੇ ਉਹਨਾਂ ਨੂੰ ਰਵਾਨਾ ਕਰ ਦਿੰਦੇ ਨੇ ਖਨੋਰੀ ਬਾਰਡਰ ਵੱਲ ਔਰ ਸ਼ੰਭੂ ਬਾਰਡਰ ਦੇ ਵੱਲ ਸਭ ਤੋਂ ਪਹਿਲਾਂ ਜੋ ਕਾਰਵਾਈ ਹੁੰਦੀ ਹੈ ਉਹ ਸ਼ੰਭੂ ਜੋ ਖਨੋਰੀ ਬਾਰਡਰ ਦੇ ਉੱਤੇ ਹੁੰਦੀ ਹੈ ਕਰੀਬ 150 ਬੱਸਾਂ ਭਰ ਕੇ ਪੁਲਿਸ ਪਹੁੰਚਦੀ ਹੈ ਔਰ ਦੱਸਿਆ ਜਾ ਰਿਹਾ ਪੁਲਿਸ ਆਫ ਤੌਰ ਤੇ ਕਹਿੰਦੀ ਹੈ ਕਿ ਅਸੀਂ 3000 ਦੇ ਕਰੀਬ ਪੰਜਾਬ ਪੁਲਿਸ ਦੇ ਮੁਲਾਜ਼ਮ ਖੜੇ ਆ ਕਿਸਾਨਾਂ ਦੀ ਸੰਖਿਆ ਸਾਡੇ ਅੱਗੇ ਕੁਝ ਵੀ ਨਹੀਂ ਹੈ ਆਪਣੇ ਆਪ ਨੂੰ ਇੱਕ ਤਰੀਕੇ ਨਾਲ ਸਰੈਂਡਰ ਕਰਨ ਦੀ ਗੱਲ ਕਹਿ ਰਹੇ ਸੀ ਕਿ ਧਰਨੇ ਨੂੰ ਅੱਗੇ ਨਾ ਵਧਾਓ ਔਰ ਬਲ ਪ੍ਰਯੋਗ ਕਰਨ ਦੇ ਬਾਰੇ ਤਾਂ ਤੁਸੀਂ ਸੋਚਿਓ ਵੀ ਨਾ ਜੇਕਰ ਐਸਾ ਸੋਚਿਆ ਤਾਂ ਸਾਡੇ ਕੋਲ ਸੰਖਿਆ ਬਹੁਤ ਹੈ ਫਿਰ ਚੱਕ-ਚੱਕ ਕੇ ਤੁਹਾਨੂੰ ਬੱਸਾਂ ਦੇ ਵਿੱਚ ਲੱਦਿਆ ਜਾਵੇਗਾ ਔਰ ਹੋਇਆ ਵੀ ਕੁਝ ਇਸ ਤਰੀਕੇ ਨਾਲ ਜਦੋਂ ਕਿਸਾਨਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਅਸੀਂ ਨਹੀਂ ਅਸੀਂ ਤੁਹਾਡੀ ਗੱਲ ਨੂੰ ਨਹੀਂ ਮਨਜ਼ੂਰ ਹੈਗੀ ਤੁਸੀਂ ਕਿਉਂ ਸਾਨੂੰ ਇੱਥੋਂ ਲੈ ਕੇ ਜਾ ਰਹੇ ਹੋ ਇਸ ਤੋਂ ਬਾਅਦ ਕੀ ਹੋਇਆ ਪੁਲਿਸ ਨੇ ਧੱਕੇ ਨਾਲ ਕਿਸਾਨਾਂ ਨੂੰ ਬਸਾਂ ਦੇ ਵਿੱਚ ਬਿਠਾ ਲਿਆ ਤੇ ਇਹ ਸਾਰੀ ਕਾਰਵਾਈ ਹੋਈ ਹੈ ਖਨੋਰੀ ਬਾਰਡਰ ਦੇ ਉੱਤੇ ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਹੁਣ ਸ਼ੰਭੂ ਬਾਰਡਰ ਦੇ ਉੱਤੇ ਸ਼ੰਭੂ ਬਾਰਡਰ ਦੇ ਉੱਤੇ 1 ਘੰਟਾ ਪਹਿਲੇ ਕੀ ਹੋਇਆ ਤੇ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਕੀ ਹੋ ਰਿਹਾ ਸਭ ਤੋਂ ਪਹਿਲਾਂ ਜਿਹੜੇ ਕਿਸਾਨ ਸੀ ਉਹਨਾਂ ਨੂੰ ਖਦੇੜਿਆ ਗਿਆ ਤੇ ਜਿਨ੍ਹਾਂ ਨੂੰ ਗ੍ਰਫਤਾਰ ਕਰਨਾ ਸੀ ਜਾਂ ਮੰਨ ਲਓ ਕਹਿ ਲਓ ਕਿ ਹਿਰਾਸਤ ਵਿੱਚ ਲੈਣਾ ਸੀਗਾ ਉਹਨਾਂ ਨੂੰ ਹਿਰਾਸਤ ਵਿੱਚ ਲਿਤਾ ਗਿਆ ਜਿਹੜੇ ਜ਼ਿਆਦਾਤਰ ਕਹਿ ਰਹੇ ਸੀ ਕਿ ਅਸੀਂ ਇਸ ਥਾਂ ਤੋਂ ਨਹੀਂ ਮੂਵ ਕਰਾਂਗੇ ਉਸ ਤੋਂ ਬਲ ਜੋ ਆਰਜੀ ਤੌਰ ਦੇ ਉੱਤੇ ਉੱਥੇ ਜਿੰਨੀ ਵੀ ਡਿਵੈਲਪਮੈਂਟ ਹੋਈ ਵੀ ਸੀ ਜਿਸ ਤਰੀਕੇ ਨਾਲ ਤੰਬੂ ਬਣਾਏ ਹੋਏ ਸੀ ਸਟੇਜ ਬਣਾਈ ਹੋਈ ਸੀ ਔਰ ਪੋਲ ਗੱਡ ਕੇ ਜੋ ਸ਼ੈਡਿੰਗ ਕੀਤੀ ਹੋਈ ਸੀ ਉਹ ਸਾਰਿਆਂ ਨੂੰ ਢਾ ਦਿੱਤਾ ਗਿਆ ਪੱਖੇ-ਪੁੱਖੇ ਸਭ ਲਾ ਲਿੱਤੇ ਗਏ ਜੋ ਲਾਈਟਿੰਗ ਦਾ ਪ੍ਰਬੰਧ ਕੀਤਾ ਗਿਆ ਸੀ ਕਿਸਾਨਾਂ ਨੇ ਆਪਣੇ ਲਈ ਉਹ ਵੀ ਸਾਰੀ ਹਟਾ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਜੀਸੀਬੀ ਮੰਗਵਾਈ ਗਈ ਜੇਸੀਬੀ ਦੀ ਮਦਦ ਨਾਲ ਜਿੰਨੀ ਵੀ ਉਥੇ ਆਪਣੇ ਤੰਬੂ ਲਗਾਏ ਹੋਏ ਸੀ ਸਭ ਢਾ ਦਿੱਤੇ ਗਏ ਜੋੜੀ ਵੀ ਚੀਜ਼ ਅੱਗੇ ਆਈ ਸੜਕ ਦੇ ਉੱਤੇ ਉਹਨਾਂ ਚੀਜ਼ਾਂ ਨੂੰ ਹਟਾ ਦਿੱਤਾ ਗਿਆ ਤੇ ਤਸਵੀਰਾਂ ਵੀ ਅਸੀਂ ਤੁਹਾਨੂੰ ਉਹੀ ਦਿਖਾ ਰਿਹਾ ਕਿ ਕਿਸ ਤਰੀਕੇ ਦਾ ਮਾਹੌਲ ਮੌਕੇ ਤੇ ਹੈ ਜਰਾ ਦੇਖੋ ਕੁਝ ਸਮਾਂ ਪਹਿਲਾਂ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦਾ ਮਾਹੌਲ ਬਣਿਆ ਸੀਗਾ ਵੱਡੀ ਸੰਖਿਆ ਦੇ ਵਿੱਚ ਪੁਲਿਸ ਫੋਰਸ ਸੀ ਬਿਲਕੁਲ ਆਏ ਸੀ ਜਿਵੇਂ ਦੋ ਮੁਲਕਾਂ ਦੇ ਵਿੱਚ ਜੰਗ ਲੱਗੀ ਹੋਵੇ ਤੇ ਫੌਜੀ ਖੜੇ ਹੋਣ ਇਸ ਪੰਜਾਬ ਹਰਿਆਣਾ ਬਾਰਡਰ ਨੂੰ ਦੋ ਸੂਬਿਆਂ ਦੇ ਬਾਰਡਰ ਨੂੰ ਦੋ ਮੁਲਕਾਂ ਦਾ ਬਾਰਡਰ ਵਰਗਾ ਮਾਹੌਲ ਬਣਾ ਦਿੱਤਾ ਗਿਆ ਤੇ ਇਸ ਤਰੀ ਇੱਥੇ ਕੀ ਕੁਝ ਇੱਥੇ ਹੋਣ ਜਾ ਰਿਹਾ ਸੀ ਵੱਡੀ ਸੰਖਿਆ ਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨ ਮੌਕੇ ਦੇ ਉੱਤੇ ਪਹੁੰਚਦੇ ਨੇ ਔਰ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਬੱਸਾਂ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਹਿਰਾਸਤ ਵਿੱਚ ਜਾ ਬਿਠਾ ਕੇ ਲਿਜਾਇਆ ਜਾਂਦਾ ਤੇ ਇਹ ਸਾਰਾ ਕੁਝ ਇਸ ਵਕਤ ਉੱਥੇ ਚੱਲ ਰਿਹਾ ਹੈ ਸ਼ੰਭੂ ਬਾਰਡਰ ਦੇ ਉੱਤੇ ਵੀ ਔਰ ਨਾਲ ਨਾਲ ਖਨੋਰੀ ਬਾਰਡਰ ਦੇ ਉੱਤੇ ਵੀ ਔਰ ਪੰਜਾਬ ਪੁਲਿਸ ਨੇ ਚਲਾਇਆ ਹੈ ਆਪਰੇਸ਼ਨ ਕਲੀਨ ਇਸ ਆਪਰੇਸ਼ਨ ਕਲੀਨ ਦੇ ਤਹਿਤ ਜਿੰਨੀ ਵੀ ਸੜਕ ਦੇ ਉੱਤੇ ਨਜਾਇਜ਼ ਤੌਰ ਤੇ ਉਸਾਰੀ ਕੀਤੀ ਗਈ ਸੀ ਸਭ ਨੂੰ ਢਾਹ ਢੇਰੀ ਕੀਤਾ ਜਾ ਰਿਹਾ ਜੋ ਵੀ ਕਿਸਾਨਾਂ ਦਾ ਸਮਾਨ ਸੀ ਪਤਾ ਨਹੀਂ ਚੱਕਿਆ ਨਹੀਂ ਚੱਕਿਆ ਸਾਰਾ ਕੁਝ ਜ਼ਮੀਨਦੋਜ਼ ਕਰ ਦਿੱਤਾ ਗਿਆ ਸਭ ਕੁਝ ਉਜਾੜ ਦਿੱਤਾ ਗਿਆ ਸ਼ੰਭਾ ਬਾਡਰ ਤੋਂ ਐਕਸਕਲੂਸਿਵ ਤਸਵੀਰਾਂ ਆਪਣੇ ਦਰਸ਼ਕਾਂ ਦਾ ਸਾਂਝੀਆਂ ਕਰੇ ਜਿੱਥੇ ਪੁਲਿਸ ਦਾ ਆਪਰੇਸ਼ਨ ਚੱਲ ਰਿਹਾ तमाम ਜਿਹੜਾ ਏਰੀਆ ਉਹ ਖਾਲੀ ਕਰਾਉਣ ਦੀ ਕੋਸ਼ਿਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਵੱਡੀ ਗਿਣਤੀ ਦੇ ਵਿੱਚ ਫੋਰਸ ਜਿਹੜੀ ਹੈਗੀ ਆ ਉਹ ਇੱਥੇ ਲਗਾਈ ਗਈ ਹੈ ਤੁਸੀਂ ਦੇਖੋ ਇਹ ਟਰੈਕਟਰ ਟਰਾਲੀਆ ਇਥੋਂ ਟਾਈ ਜਾ ਰਹੇ ਨੇ ਤੇ ਫੋਰਸ ਜਿਹੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਹੋਈ ਆ ਹਜ਼ਾਰਾਂ ਦੀ ਗਿਣਤੀ ਵਿੱਚ ਫੋਰਸ ਲਗਾਈ ਗਈ ਹੈ ਜਾਂ ਵਾਟਰ ਕੈਨਨ ਦੀਆਂ ਬੱਸਾਂ ਜਿਹੜੀਆਂ ਹੈਗੀਆਂ ਉਹ ਲਗਾਈਆਂ ਗਈਆਂ ਹੈ ਜਾਂ ਐਂਬੂਲੈਂਸ ਲਗਾਈ ਗਈ ਹੈ ਤੇ ਇਸ ਤੋਂ ਇਲਾਵਾ ਜਿਹੜੇ तमाम ਕਿਸਾਨ ਹੈ ਉਹਨਾਂ ਨੂੰ ਹਟਾਇਆ ਜਾ ਰਿਹਾ ਤਾਂ ਤਸਵੀਰਾਂ ਇਹ ਸ਼ੰਭੂ ਵਾਟਰ ਤੋਂ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਜਿਦੇ ਵਿੱਚੋਂ ਸਾਫ਼ ਜਿਹੜਾ ਇਹ ਪਤਾ ਲੱਗ ਰਿਹਾ ਕਿ ਪੁਲਿਸ ਦਾ ਆਪਰੇਸ਼ਨ ਕਿਸ ਪੱਧਰ ਤੇ ਚੱਲਿਆ ਹਾਲਕਿ ਮੰਨਿਆ ਜਾਂਦਾ ਹੈ ਕਿ ਇੱਕ ਦੇਰ ਘੰਟੇ ਦੇ ਵਿੱਚ ਇਹ ਪੂਰਾ ਆਪਰੇਸ਼ਨ ਜਿਹੜਾ ਹੈਗਾ ਉਹ ਪੂਰਾ ਕਰ ਲਿਆ ਜਾਏਗਾ ਤੇ ਪਸਾਰਨ ਨੂੰ ਇੱਥੋਂ ਹਟਾ ਦਿੱਤਾ ਜਾਏਗਾ ਕੈਮਰਾਮੈਨ ਇੰਦਰਜੀਤ ਦਿਨ ਅਰਵਿੰਦਰ ਮੀਤ ਪੀਟੀਸੀ ਨਿਊਜ਼